ਆਪ ਸਭ ਜੀ ਨੂੰ Baljeetkaurludhianvi ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਵੀਤ ਬਾਦਸ਼ਾਹਪੁਰੀ ਜੀ ਦੀ ਕਿਤਾਬ ਤਾਰਿਆਂ ਤੋਂ ਪਾਰ ਦੀ ਕਵਿਤਾ Amrita Pritam ਜੀ ਦੇ ਨਾਂਅ ਪੇਸ਼ ਕਰਨ ਜਾ ਰਹੀ ਹਾਂ। ਪੇਸ਼ ਹੈ ਜੀ ਕਵਿਤਾ। ਵਾਰਿਸ ਸ਼ਾਹ ਨੂੰ ਆਖਦੀ ਸੀ ਤੂੰ ਕਬਰਾਂ ਵਿੱਚੋਂ ਬੋਲ, ਉੱਠ ਇਸ਼ਕ ਦੀ ਕਿਤਾਬ ਵਾਲਾ ਤੂੰ ਵਰਕਾ ਨਵਾਂ ਫਰੋਲ। ਦੋ ਆਸ਼ਿਕ ਵਿਛੜੇ ਲੱਖਾਂ ਤੂੰ ਲਿਖ ਦਿੱਤੇ ਸੁਨੇਹੜੇ, ਹੁਣ ਟੁੱਟਦੇ ਹੋਏ ਪਿਆਰਾਂ ਦੀ ਗੱਲ ਕਿਹੜਾ ਛੇੜੇ। ਅੱਜ ਫੇਰ ਉਹੀਓ ਹਾਲਾਤ ਹੋ ਗਏ ਰੰਗਲੇ ਪੰਜਾਬ ਦੇ, ਹੁਣ ਜ਼ਹਿਰ ਬਣ ਗਏ ਨੇ ਪਾਣੀ ਮਿੱਠੇ ਸੀ ਚਨਾਬ ਦੇ। ਅੱਜ ਫੇਰ ਵਗਣ ਲੱਗੀਆਂ ਉਹੀ ਗਰਮ ਹਵਾਵਾਂ, ਧੀਆਂ ਨੂੰ ਮਾਰਨ ਲੱਗੀਆਂ ਆਪਣੇ ਹੱਥੀਂ ਮਾਵਾਂ। ਰੱਬ ਦੇ ਬੰਦੇ ਰੱਬ ਦੇ ਨਾਂ 'ਤੇ ਫੁੱਟ ਪਵਾਉਂਦੇ, ਵਾਹਿਗੁਰੂ ਅੱਲਾ ਰਾਮ ਕਹਿ ਕੇ ਲੁੱਟ ਮਚਾਉਂਦੇ। ਨਾ ਰਹੇ ਨੇ ਹੀਰ ਸਲੇਟੀ ਦੇ ਹੁਣ ਨੈਣ ਉਹ ਸੰਦਲੀ, ਨਾ ਰੰਝੇਟੇ ਚਾਕ ਦੀ ਹੁਣ ਕਦੇ ਸੁਣੀ ਮੈਂ ਵੰਝਲੀ। ਇੱਕ ਦੂਜੇ ਨੂੰ ਵੇਖ ਵੇਖ ਅਸੀਂ ਬਦਲ ਗਏ ਸਾਰੇ, ਫੇਰ ਪੰਜਾਬ ਨੂੰ ਲੈ ਆਏ ਅੱਜ ਵੰਡ ਕਿਨਾਰੇ। ਫਰਜ਼ਾਂ ਨੂੰ ਭੁੱਲ ਭੁਲਾ ਕੇ ਹੱਕ ਸਭ ਮੰਗਣਾ ਚਾਹੁੰਦੇ, ਉਹ ਪਾਤਰ ਸ਼ਿਵ ਦੇ ਗੀਤਾਂ ਨੂੰ ਵੀ ਵੰਡਣਾ ਚਾਹੁੰਦੇ। ਉਹ ਤੂੰਬੀ ਅਲਗੋਜ਼ੇ ਢੱਡ ਲਾ ਦਿੱਤੇ ਨੇ ਖੂੰਜੇ, ਸਾਡਾ ਰੋਵੇ ਸੱਭਿਆਚਾਰ ਅੱਖ ਕੋਈ ਨਾ ਪੂੰਝੇ। ਨਾ ਹੀ ਉਹ ਹੀਰ ਰਾਂਝੇ ਨਾ ਹੀ ਉਹ ਪਿਆਰ ਰਹੇ ਨੇ, ਅੱਜ ਇਸ਼ਕ ਦੇ ਨਾਂ 'ਤੇ ਲੋਕੀ ਚਲਾ ਵਪਾਰ ਰਹੇ ਨੇ। ਇਸ਼ਕ ਦੀਆਂ ਤਸਵੀਰਾਂ ਅੱਜ ਵੀ ਲੁਕ ਲੁਕ ਰੋਵਣ, ਪ੍ਰੀਤ ਕਹਾਣੀਆਂ ਕਦੇ ਵੀ ਨਾ ਪੂਰੀਆਂ ਹੋਵਣ। ਕੱਲਾ ਇਸ ਜ਼ਮਾਨੇ ਨੂੰ ਦੱਸ ਭਲਾ ਮੈਂ ਕਿੰਜ ਬਦਲਾਂ, ਸੱਚ ਅੰਮ੍ਰਿਤਾ ਯਾਦ ਆਉਣ ਹੁਣ ਤੇਰੀਆਂ ਗਜ਼ਲਾਂ। ਤੇਰੇ ਜਿਹੀ ਕਵਿਤਾ ਕੋਈ ਤੂੰ ਦੱਸ ਕਿੰਜ ਲਿਖਦਾ, ਮਹਿਜ਼ ਨਕਲ ਤੇਰੀ ਕਰਕੇ ਮੈਂ ਬਸ ਲਿਖਣਾ ਸਿੱਖਦਾ। ਦਿਲ ਦੇ ਦਰਦ ਮੈਂ ਤੇਰੇ ਕੋਲ ਰੱਖ ਦਿੱਤੇ ਖੋਲ੍ਹ ਕੇ, ਇੱਕ ਹੋਰ ਅੰਮ੍ਰਿਤਾ ਦੱਸ ਕਿੱਥੋਂ ਲਿਆਈਏ ਟੋਲ ਕੇ, ਕਿੱਥੋਂ ਲਿਆਈਏ ਟੋਲ ਕੇ। ਧੰਨਵਾਦ ਜੀ।